ਭਿੱਖੀਵਿੰਡ ਦੇ ਨਜ਼ਦੀਕ ਪਿੰਡ ਚੇਲਾ ਦੀਆਂ ਬਹਿਕਾਂ ਤੇ ਇੱਕ ਕਿਸਾਨ ਦੀ 3 ਕਨਾਲਾਂ ਕਣਕ ਅੱਗ ਲੱਗਣ ਕਾਰਨ ਸੜ ਕੇ ਸੁਆਹ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਦੇ ਪਿੰਡ ਚੇਲਾ ਵਿਖੇ ਬਹਿਕਾਂ ਦੇ ਇੱਕ ਗਰੀਬ ਕਿਸਾਨ ਦੀ 3 ਕਨਾਲ ਕਣਕ ਬਿਜਲੀ ਦੇ ਸ਼ਾਰਟ ਸਰਕਟ ਨਾਲ ਲੱਗੀ ਅੱਗ ਕਾਰਨ ਸੜ ਕੇ ਸੁਆਹ ਹੋ ਗਈ ਅਤੇ ਇਸ ਦੇ ਨਾਲ ਹੀ ਪਈ 2 ਕਨਾਲ ਤੂੜੀ ਵੀ ਪੂਰੀ ਤਰ੍ਹਾਂ ਸੜ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੀੜਿਤ ਕਿਸਾਨ ਗੁਰਬਚਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਦੇ ਨਜ਼ਦੀਕ ਬਿਜਲੀ ਨੂੰ ਕੰਟਰੋਲ ਕਰਨ ਵਾਸਤੇ ਲਗਾਏ ਗਏ ਸਵਿੱਚ ਨੂੰ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਡਾਇਰੈਕਟ ਕੀਤਾ ਹੋਇਆ ਹੈ, ਜਿਸ ਵਿੱਚੋਂ ਚੰਗਿਆੜੇ ਡਿੱਗਣ ਕਾਰਨ ਉਸ ਦੀ 3 ਕਨਾਲਾਂ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਪਸ਼ੂਆਂ ਵਾਸਤੇ ਜੋ ਤੂੜੀ ਚਾਰਾ ਬਣਾਉਣ ਲਈ ਰੱਖੀ ਗਈ ਸੀ, ਉਹ ਵੀ ਸੜ ਕੇ ਸੁਆਹ ਹੋ ਗਈ ਹੈ। ਪੀੜਿਤ ਕਿਸਾਨ ਨੇ ਪੰਜਾਬ ਸਰਕਾਰ ਤੋਂ ਇਸ ਨੁਕਸਾਨ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ।
ਇਹ ਬੱਤੀ ਤੋਂ ਅੱਗ ਲੱਗੀ ਆਪਣੀ ਤੇ ਇਹ ਲੱਗੀ ਆ ਵੀ ਬੱਤੀ ਵਾਲਿਆਂ ਬਣਾਇਆ ਨਹੀਂ ਸੁੱਚ, ਸਿੱਧੀਆਂ ਤਾਰਾਂ ਲਾਈਆਂ, ਸਕਵਾਰ ਨੂੰ ਵਾਜੇ ਆ। ਤਾਂ ਇਹ 3 ਕਨਾਲ ਕਣਕ ਸੜੀ ਆ, 1.5 ਕਨਾਲ ਨਾੜ ਸੜਿਆ। ਇਹ ਸਾਨੂੰ ਮੁਆਵਜ਼ਾ ਜਿਹੜਾ ਖਰਚ ਸਾਡਾ ਲੱਗਾ, ਪੁੱਤਾਂ ਨੂੰ ਕਣਕ ਪਾਲੀ ਆ, ਇਹ ਜ਼ਿੰਮੇਵਾਰ ਬੱਤੀ ਵਾਲੇ।
ਇਹ ਜੀ ਚੇਲੇ ਪਿੰਡ ਦੇ ਰਹਿਣ ਵਾਲੇ ਗੁਰਬਚਨ ਸਿੰਘ ਸਾਡੇ ਗਵਾਂਢੀ ਆ।
ਅੱਛਾ ਜੀ।
ਇਹ 'ਚ ਸੁੱਚ ਲੱਗਾ ਬਿਜਲੀ ਦਾ 8 ਘੰਟੇ ਵਾਲੀ ਬੱਤੀ ਦਾ, ਉੱਥੋਂ ਸਪਾਰਕ ਹਰ ਸਾਲ ਹੀ ਇਹਦਾ ਚੌਥਾ ਸੀਜ਼ਨ ਤੀਜਾ ਹੋ ਗਿਆ ਅੱਗ ਲੱਗਦੀ ਆ। ਤੇ ਬੜੀ ਵੇਰ ਹੀ ਬੱਤੀਆਂ ਨੂੰ ਆ ਹਟੇ ਆ। ਪਹਿਲੋਂ ਐਸਡੀਓ ਬੂਟਾ ਰਾਮ ਉਹਨੂੰ ਵੀ ਆਂਹਦੇ ਰਹੇ ਆ, ਹੁਣ ਵੀ ਜੇਈ ਸਾਹਿਬ ਨੂੰ ਆਖਿਆ, ਜੱਸਾ ਸਿੰਘ ਜੇਈ ਨੂੰ, ਕਿਸੇ ਨੇ ਕੰਮ ਨਹੀਂ ਕੀਤਾ। ਤਾਰਾਂ ਉੱਤਾਂ ਇਸ ਦੀਆਂ ਡਾਇਰੈਕਟ ਮਿਲੀਆਂ, ਇਹਨਾਂ ਦਾ ਇਹ ਨੁਕਸਾਨ ਹੋਇਆ। ਅਸੀਂ ਤਾਂ ਮੁੱਖ ਮੰਤਰੀ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦਾ ਸਰਕਾਰ ਮੁਆਵਜ਼ਾ ਦੇਵੇ ਗਰੀਬਾਂ ਦਾ ਤੇ ਇਹਨਾਂ ਦਾ ਥੋੜਾ ਬਾਰਾ ਕੋਈ ਆਪਦਾ ਬਾਹਰ ਨਿਕਲ ਹੋਵੇ। ਇਹ ਜ਼ਿੰਮੇਵਾਰੀ ਇਹਦੇ ਬਿਜਲੀ ਬੋਰਡ ਆ, ਜਿਨ੍ਹਾਂ ਨੇ ਕੋਈ ਵੀ ਤਾਰ ਸਿੱਧੀ ਕੀਤੀ ਗਲਤ, ਕੋਈ ਜੇਈ ਜ਼ਿੰਮੇਵਾਰ ਦਾ, ਐਸਡੀਓ ਜ਼ਿੰਮੇਵਾਰ ਆ।